ਹਲਕਾ ਫਿਲੌਰ ਤੋਂ ਸਮੇਂ ਇੱਕ ਵੱਡੀ ਖਬਰ ਸਾਹਮਣੇ ਆਈ ਜਦੋਂ ਸੋਸ਼ਲ ਮੀਡੀਆ 'ਆਂ ਵਿੱਚ ਵਿਦੇਸ਼ ਵਿੱਚ ਬੈਠੇ ਇੱਕ ਵਿਅਕਤੀ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਬਾਰੇ ਗਲਤ ਸ਼ਬਦਾਵਲੀ ਬੋਲਦਿਆਂ ਗਾਲੀ ਗਲੋਚ ਕਰਨ ਅਤੇ ਢੇਰਾ ਬੱਲਾ ਦੇ ਮੁੱਖ ਸੇਵਾਦਾਰ ਸੰਤ ਨਿਰੰਝਨ ਦਾ ਜੀ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਦੀ ਵੀਡੀਓ ਸਾਹਮਣੇ ਆਈ। ਜਿਸ ਤੋਂ ਬਾਅਦ ਸ਼੍ਰੀ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਵਿੱਚ ਭਾਰੀ ਰੋਸ ਤੇ ਖੰਨੂ ਮਿਲਿਆ ਜਿਸ ਨੂੰ ਲੈ ਕੇ ਬਹੁਜਨ ਸਮਾਜ ਪਾਰਟੀ ਦੇ ਨੇਤਾਮਾ ਤੇ ਕਾਂਗਰਸੀ ਨੇਤਾ ਅਮਰਿਤਪਾਲ ਪੋਸਲੇ ਵੱਲੋਂ ਡੀਐਸਪੀ ਦਫ਼ਤਰ ਫਲੋਰ ਵਿਖੇ ਇੱਕ ਮੰਗ ਪੱਤਰ ਦਿੰਦਿਆਂ ਉਕਤ ਦੋਸ਼ੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਸੰਗਤਾਂ ਦੇ ਦਿਲਾ ਨੂੰ ਠੇਸ ਪਹੁੰਚਾਉਣ ਵਾਲੇ ਵਿਅਕਤੀ ਦੀ ਪਛਾਣ ਸੰਜੀਵ ਕੁਮਾਰ ਪੁੱਤਰ ਮਖਰਮ ਵਾਸੀ ਪਦੀਜਗੀਰ ਵਜੋਂ ਹੋਈ ਹੈ ਜੋ ਕਿ ਇਟਲੀ ਵਿੱਚ ਗਿਆ ਹੋਇਆ ਹੈ ਇਸ ਮੌਕੇ ਸਰਪੰਚ ਖੁਸ਼ੀਰਾਮ ਸੁਸ਼ੀਲ ਵਿਰਦੀ ਬੁੱਧ ਪ੍ਰਕਾਸ਼ ਰਾਜਾ ਸੰਧੂ ਕਾਮਰੇਡ ਜਰਨੈਲ ਤੋਂ ਇਲਾਵਾ ਹੋਰ ਪਤਵੰਤ ਤੇ ਮਜੂਦ ਸਨ ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਰਿਪੋਰਟ ਜੀਆ ਸ਼੍ਰੀ ਗੁਰਦਾਸ ਸਭਾਵਾਂ ਤਹਿਸੀਲ ਫਲੌਰ ਦੀਆਂ ਉਹਨਾਂ ਦੇ ਜ਼ਿੰਮੇਵਾਰ ਆਕੂ ਜਿਹੜੇ ਆ ਉਹ ਅੱਜ ਟਿਪ ਸ਼ਾਹ ਨੂੰ ਇੱਕ ਮੈਮੋਰੰਡਮ ਦੇਣਾਏ ਸੀ ਜਿਹੜਾ ਰਾਤ ਦਾ ਹੀ ਇੱਕ ਮਾਮਲਾ ਭਖਿਆ ਸੰਜੀਵ ਕੁਮਾਰ ਬੰਟੀ ਜਿਹੜਾ ਮੱਖਣ ਰਾਮ ਪੱਦੀ ਖਾਲਸਾ ਦਾ ਪੁੱਤਰ ਹੈ ਉਹ ਰੂਮ ਇਟਲੀ ਚ ਰਹਿ ਰਿਹਾ ਆ ਉਹਨੇ ਇੱਕ ਵੀਡੀਓ ਵਾਇਰਲ ਕੇ ਇਥੇ ਸ੍ਰੀ ਗੁਰਦਾਸ ਜੀ ਦੇ ਖਿਲਾਫ ਜਿਹੜੀ ਤੇ ਗਾਲੀ ਗਲੋਚ ਕੀਤੀ ਉਥੇ ਰਵਦਾਸੀਆ ਧਰਮ ਦੇ ਗੁਰੂ ਸੰਤ ਰੰਜਨ ਦਾਸ ਮਹਾਰਾਜ ਬਾਰੇ ਵੀ ਸ਼ਬਦ ਬੋਲੇ ਆ ਔਰ ਨਾਲ ਹੀ ਉਹਨਾਂ ਨੂੰ ਜਾਨੋਂ ਮਾਰ ਦੀ ਧਮਕੀ ਦਿੱਤੀ ਆ ਇਹਦੇ ਨਾਲ ਪੂਰੇ ਵਿਸ਼ੇ ਭਰਦਿਆਂ ਜਿਹੜੀਆਂ ਗੁਰਦਾਸ ਨਾਮ ਲੈ ਸਕਦਾ ਆ ਉਹਨਾਂ ਦੇ ਵਿੱਚ ਰੋਸ ਸੀਗਾ ਔਰ ਅਸੀਂ ਅੱਜ ਸੰਕੇਤਕ ਤੌਰ ਤੇ ਜਿਹੜਾ ਇੱਥੇ ਇਕੱਠੇ ਹੋ ਕੇ ਇੱਕ ਡੈਮੋਨਸਟ੍ਰੇਸ਼ਨ ਜਿਹੜਾ ਇਹ ਕੀਤਾ ਔਰ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਦੋਸ਼ੀ ਦੇ ਖਿਲਾਫ ਤੁਰੰਤ ਜਿਹੜਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਦੀ ਨਾ ਕਰਨ ਦੀ ਸੂਤ ਦੇ ਵਿੱਚ ਜਿਹੜਾ ਅਸੀਂ ਦੇਸ਼ ਵਿਆਪੀ ਅੰਦੋਲਨ ਨਰੰਭਣ ਦੀ ਗੱਲ ਕਹੀ ਜਾ ਔਰ ਮੈਨੂੰ ਆਸ ਹੈ ਕਿ ਸਰਕਾਰ ਸਾਡੀ ਗੱਲ ਤੇ ਗੌਰ ਕਰਦੇ ਹੋ ਤੁਰੰਤ ਮੁਕਦਮਾ ਦਰਜ ਕਰੇਗੀ ਔਰ ਸਖਤ ਤੋਂ ਸਖਤ ਕਾਰਵਾਈ ਕਰੇਗੀ ਉਹ ਕਿਹੜੀ ਕਮਿਊਨਿਟੀ ਚੋਂ ਜਿਹੜਾ ਊਟ ਵਦਾਸੀਆ ਕਮਿਊਨਿਟੀ ਚੋਂ ਕਲੇ ਪਰਿਵਾਰ ਚੋਂ ਆ ਪਰ ਉਹ ਮਾਨਸਿਕ ਤੌਰ ਤੇ ਸਾਨੂੰ ਜਿਹੜਾ ਉਹਦਾ ਸੰਤੁਲਨ ਸਹੀ ਨਹੀਂ ਲੱਗਦਾ ਜਿਹੜਾ ਉਹ ਇਹੋ ਜਿਹੇ ਅਪਸ਼ਬਦ ਬੋਲ ਰਿਹਾ ਕੋਈ ਵੀ ਸਾਡੇ ਸਮਾਜ ਦਾ ਵਿਅਕਤੀ ਆਪਣੇ ਗੁਰੂ ਦੇ ਖਿਲਾਫ ਕਦੀ ਅਪਸ਼ਬਦ ਨਹੀਂ ਬੋਲ ਸਕਦਾ ਔਰ ਇਹੋ ਜਿਹੇ ਅਪਸ਼ਬਦ ਬੋਲੇ ਤਾਂ ਇਹ ਬੜੀ ਮਤਭਾਗੀ ਘਟਨਾ ਆ ਹੁਣ ਤੁਸੀਂ ਡੀਐਸਪੀ ਸਾਹਿਬ ਨੂੰ ਮਿਲ ਕੇ ਕੀ ਉਹਨਾਂ ਨੇ ਕਿਹਾ ਸੀ ਇੱਕ ਮੈਮੋਰੰਡਮ ਦਿੱਤਾ ਕਿ ਦੋਸ਼ੀ ਦੇ ਖਿਲਾਫ ਤੁਰੰਤ ਇੱਕ ਮੁਕਦਮਾ ਦਰਜ ਕਰਕੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ ਕਿਉਂਕਿ ਦੋਸ਼ੀ ਤਾਂ ਵਿਦੇਸ਼ ਵਿੱਚ ਹੈ ਤੇ ਜਿਹੜੇ ਇਹਦੇ ਪਿੱਛੇ ਕੋਈ ਹੈ ਸਾਜ਼ਿਸ਼ ਕਰਦਾ ਲੋਕ ਹੈ ਦੰਗਾ ਪੜਕਾਉਣਾ ਚਾਹੁੰਦੇ ਆ ਦੇਸ਼ ਦਾ ਮਾਰਨਾ ਚਾਹੁੰਦੇ ਉਹਨਾਂ ਨੂੰ ਵੀ ਟਰੇਸ ਕੀਤਾ ਜਾਵੇ ਅੱਜ ਬੜੇ ਦੁਖੀ ਮਨ ਨਾਲ ਇਹ ਕਹਿਣਾ ਪੈ ਰਿਹਾ ਕਿ ਇੱਕ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਵਿਅਕਤੀ ਆ ਜਿਨ੍ਹਾਂ ਨੇ ਪੂਰੇ ਸਮਾਜ ਨੂੰ ਰਵਦਾਸੀਆ ਸਮਾਜ ਨੂੰ ਰਵਦਾਸੀਆ ਸਮਾਜ ਦੇ ਮਹਾਨ ਸੰਤ ਔਰ ਸਾਡੇ ਕੌਮ ਦੇ ਸਾਡੇ ਸਮਾਜ ਦੇ ਮਹਾਨ ਗੁਰੂ ਪੂਰੋ ਰਵਦਾਸ ਜੀ ਸੰਤ ਰਣਜਨ ਦਾਸ ਜੀ ਮਹਾਰਾਜ ਔਰ ਬੌਧਨ ਸਮਾਜ ਪਾਰਟੀ ਦੇ ਸੰਸਥਾਪਕ ਜਿਨ੍ਹਾਂ ਨੇ ਦੱਬੇ ਕੁਚਲੇ ਲੋਕਾਂ ਨੂੰ ਰਾਜਨੀਤੀ ਦਾ ਹਿੱਸਾ ਬਣਾਇਆ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀਰਾਮ ਸਾਹਿਬ ਔਰ ਬੌਧਨ ਸਮਾਜ ਪਾਰਟੀ ਦੀ ਉੱਤਰਾਧਿਕਾਰੀ ਪੈਣ ਕੁਮਾਰੀ ਮਾਇਆਬਤੀ ਜੀ ਔਰ ਸਾਡੇ ਸਾਰੇ ਮਹਾਪੁਰਸ਼ਾਂ ਦੇ ਖਿਲਾਫ ਜਿਹੜਾ ਅੱਜ ਉਹਨਾਂ ਨੇ ਬੜੀ ਭੱਦੀ ਸ਼ਦਾਬਲੀ ਵਰਤ ਕੇ ਸਾਡੇ ਸਮਾਜ ਦਾ ਨਰਾਦਰ ਕੀਤਾ ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਜਿਹੜਾ ਆ ਡੀਐਸਪੀ ਸਾਹਿਬ ਨੂੰ ਮਿਲੇ ਆ ਉਹਨਾਂ ਦੇ ਕੋਲ ਆਪਣਾ ਰੋਸ ਦਰਜ ਕਰਾਇਆ ਕਿ ਇਸ ਵਿਅਕਤੀ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹ ਬੰਦਾ ਬਿਆਸੀ ਜਿਹੜਾ ਮੀਡੀਆ ਤੇ ਬੋਲਣਿਆਂ ਬਾਹਰ ਬੈਠਾ ਹੈ ਤੇ ਦੇਖੋ ਇਹ ਪੁਲਿਸ ਦਾ ਕੰਮ ਆ ਪੁਲਿਸ ਸਪਦੀਸ਼ ਕਰੇਗੀ ਜਿੱਥੇ ਵੀ ਹੋਵੇ ਉੱਤੇ ਮੁਕੱਦਮਾ ਜਿਹੜਾ ਦਰਜ ਹੋਣਾ ਚਾਹੀਦਾ